Baba Bulleh Shah ji ਫਰਮਾਉਂਦੇ ਨੇ ਕਿ ਵਾਰ ਦੇ ਹਰ ਸ਼ੈ ਆਪਣੇ ਯਾਰ ਤੋਂ, ਜੇ ਤੂੰ ਜਿੱਤਣੀ ਇਸ਼ਕ ਦੀ ਬਾਜੀ, ਤੇ ਯਾਰ ਦੇ ਨਾਮ ਦੀ ਤੂੰ ਨੀਤ ਖਲੋ ਜਾ, ਤੈਨੂੰ ਲੋਕ ਆਖਣ ਮਿਜਾਜੀ, ਤੈਨੂੰ ਲੋਕ ਆਖਣ ਮਿਜਾਜੀ। ਨਹੀਂ ਲੰਘਦਾ ਵਕਤ ਵਿਛੋੜੇ ਦਾ, ਬਿਨ ਯਾਰ ਗੁਜ਼ਾਰਾ ਕੌਣ ਕਰੇ। ਦੁਨੀਆ ਤੋਂ ਕਿਨਾਰਾ ਹੋ ਸਕਦਾ, ਯਾਰਾਂ ਤੋਂ ਕਿਨਾਰਾ ਕੌਣ ਕਰੇ। ਇੱਕ ਦਿਨ ਹੋਵੇ ਤਾਂ ਲੰਘ ਜਾਵੇ ਬੁੱਲ੍ਹਿਆ, ਪਰ ਸਾਰੀ ਉਮਰ ਗੁਜ਼ਾਰਾ ਕੌਣ ਕਰੇ, ਸਾਰੀ ਉਮਰ ਗੁਜ਼ਾਰਾ ਕੌਣ ਕਰੇ। ਜੋ ਕੁਝ ਲਿਖਿਆ ਨਸੀਬ 'ਚ ਸਾਡੇ, ਉਹੀ ਤੂੰ ਲੈਣਾ, ਉਹੀ ਮੈਂ ਲੈਣਾ। ਤੇਰੀਆਂ ਮੇਰੀਆਂ ਆਕੜਾਂ ਕਿਸ ਕਾਰੇ, ਉਹ ਤੂੰ ਵੀ ਢਹਿ ਪੈਣਾ, ਮੈਂ ਵੀ ਢਹਿ ਪੈਣਾ। ਸੱਦਾ ਆਇਆ ਤੇ ਬੁੱਕਲਾਂ ਮਾਰ ਤੁਰਨਾ, ਨਾ ਕੁਝ ਤੂੰ ਲੈਣਾ, ਨਾ ਕੁਝ ਮੈਂ ਲੈਣਾ। ਜੋ ਕੁਝ ਗੁਜ਼ਰੇਗੀ ਸੋ ਜਾਨ ਆਪਣੀ ਤੇ, ਉਹੀ ਤੂੰ ਸਹਿਣਾ, ਉਹੀ ਮੈਂ ਸਹਿਣਾ। ਤੇਰਾ ਮੇਰਾ ਮੁਸਾਫਰਾ ਕੀ ਝਗੜਾ, ਨਾ ਤੂੰ ਰਹਿਣਾ, ਨਾ ਮੈਂ ਰਹਿਣਾ, ਨਾ ਤੂੰ ਰਹਿਣਾ, ਨਾ ਮੈਂ ਰਹਿਣਾ। ਜਿੰਦ ਖੜੀ ਏ ਸੋਚਾਂ ਦੇ ਮੋੜ ਉੱਤੇ, ਲੁੱਟ ਗਿਆ ਏ ਚੈਨ ਕਰਾਰ ਮੇਰਾ। ਇੱਕ ਪਾਸੇ ਤੇ ਘਰ ਹੈ ਸੱਜਣਾ ਦਾ, ਦੂਜੇ ਪਾਸੇ ਪਰਵਰਦੀਗਾਰ ਮੇਰਾ। ਕਿੱਧਰ ਜਾਵਾਂ ਤੇ ਕਿੱਧਰ ਮੈਂ ਨਾ ਜਾਵਾਂ, ਉੱਧਰ ਰੱਬ ਤੇ ਇੱਧਰ ਦਿਲਦਾਰ ਮੇਰਾ। ਉਸ ਗਲੀ ਵਿੱਚ ਰੱਬ ਦਾ ਘਰ ਹੈ ਸਾਦਕ, ਜਿਸ ਗਲੀ ਵਿੱਚ ਵਸਦਾ ਯਾਰ ਮੇਰਾ। ਤੇ ਕਿਹੜੇ ਘਰ ਜਾਵਾਂ, ਇਹੋ ਖੜਾ ਮੈਂ ਵਿਚਾਰਦਾ। ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ, ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ ਦਾ। ਇਸ਼ਕ ਨਹੀਂ ਹੁੰਦਾ ਨਾਲ ਤਵੀਤਾਂ, ਤੇ ਛੱਡ ਦੇ ਕਲਮ ਦਵਾਤਾਂ। ਇਸ਼ਕ ਜਿਨ੍ਹਾਂ ਦੇ ਹੱਡੀਂ ਰਚਿਆ, ਉਹ ਨਾ ਪੁੱਛਦੇ ਜਾਤਾਂ ਪਾਤਾਂ। ਦਿਲ ਨੂੰ ਲੱਗ ਜਾਣ ਰੋਗ ਤੇ ਕੀ ਕਰੀਏ, ਕਿਸੇ ਦੀ ਯਾਦ ਚ ਅੱਖੀਆਂ ਰੋਵਣ ਤੇ ਕੀ ਕਰੀਏ। ਸਾਨੂੰ ਤੇ ਮਿਲਣ ਦੀ ਆਸ ਰਹਿੰਦੀ ਹਰ ਵੇਲੇ ਬੁੱਲ੍ਹਿਆ, ਜੇ ਯਾਰ ਹੀ ਭੁੱਲ ਜਾਵੇ ਤਾਂ ਕੀ ਕਰੀਏ, ਜੇ ਯਾਰ ਹੀ ਭੁੱਲ ਜਾਵੇ ਤਾਂ ਕੀ ਕਰੀਏ। ਬੁੱਲ੍ਹਿਆ ਚਾਦਰ ਮੈਲੀ ਤੇ ਸਾਬਣ ਥੋੜਾ, ਬੈਠ ਕਿਨਾਰੇ ਧੋਵਾਂਗੇ। ਦਾਗ ਨਹੀਂ ਛੁੱਟਣੇ ਪਾਪਾਂ ਵਾਲੇ, ਨਾਲੇ ਧੋਵਾਂਗੇ ਨਾਲੇ ਰੋਵਾਂਗੇ। ਉਸ ਨਾਲ ਯਾਰੀ ਕਦੇ ਨਾ ਲਾਈਏ ਜਿਸ ਨੂੰ ਆਪਣੇ ਤੇ ਗਰੂਰ ਹੋਵੇ। ਮਾਂ ਬਾਪ ਨੂੰ ਬੁਰਾ ਕਦੇ ਨਾ ਕਹੀਏ, ਚਾਹੇ ਲੱਖ ਉਹਨਾਂ ਦਾ ਕਸੂਰ ਹੋਵੇ। ਰਾਹ ਚੱਲਦੇ ਨੂੰ ਕਦੇ ਦਿਲ ਨਾ ਦਈਏ, ਚਾਹੇ ਲੱਖ ਚਿਹਰੇ ਤੇ ਨੂਰ ਹੋਵੇ। ਉਹ bulleh shah, ਯਾਰੀ ਸਿਰਫ ਉੱਥੇ ਕਰੀਏ ਜਿੱਥੇ ਯਾਰੀ ਨਿਭਾਉਣ ਦਾ ਦਸਤੂਰ ਹੋਵੇ, ਜਿੱਥੇ ਯਾਰੀ ਨਿਭਾਉਣ ਦਾ ਦਸਤੂਰ ਹੋਵੇ।
ਇੱਕ ਸ਼ਮਸ਼ਾਨ ਘਾਟ ਦੇ ਬਾਹਰ ਲਿਖਿਆ ਸੀ, ਮੰਜ਼ਿਲ ਤਾਂ ਤੇਰੀ ਇਹੀ ਸੀ, ਬਸ ਜ਼ਿੰਦਗੀ ਗੁਜ਼ਰ ਗਈ ਆਉਂਦੇ ਆਉਂਦੇ। ਕੀ ਮਿਲਿਆ ਤੈਨੂੰ ਇਸ ਦੁਨੀਆ ਤੋਂ, ਆਪਣੇ ਹੀ ਜਲਾ ਗਏ ਨੇ ਤੈਨੂੰ ਜਾਂਦੇ ਜਾਂਦੇ, ਆਪਣੇ ਹੀ ਜਲਾ ਗਏ ਨੇ ਤੈਨੂੰ ਜਾਂਦੇ ਜਾਂਦੇ। ਪੈਰ ਪੈਰ ਤੇ ਧੋਖੇ ਮਿਲਦੇ ਨੇ, ਜ਼ਰਾ ਸੰਭਲ ਸੰਭਲ ਕੇ ਚੱਲ ਯਾਰਾ। ਰੱਖਦੇ ਕਹਿਰਾਂ ਵਾਂਗ ਦਿਲਾਂ 'ਚ ਖਾਰ ਆਪਣੇ, ਕੀ ਦੱਸਾਂ ਮੈਂ ਇਹਨਾਂ ਦੀ ਗੱਲ ਯਾਰਾ। ਜਿੱਤਿਆਂ ਨੂੰ ਸਦਾ ਵਡਿਆਵੇ ਦੁਨੀਆ, ਹਾਰਿਆਂ ਨੂੰ ਬੁੱਲ੍ਹਿਆ ਰਵਾਵੇ ਦੁਨੀਆ। ਰਹਿੰਦੀ ਦੂਜਿਆਂ ਤੋਂ ਦੁਖੀ ਸੁਬ੍ਹਾ ਸ਼ਾਮ ਦੁਨੀਆ, ਸਦਾ ਚੜ੍ਹਦੇ ਨੂੰ ਕਰਦੀ ਸਲਾਮ ਦੁਨੀਆ, ਸਦਾ ਚੜ੍ਹਦੇ ਨੂੰ ਕਰਦੀ ਸਲਾਮ ਦੁਨੀਆ। ਹਰ ਜ਼ਿੰਦਗੀ ਵਿੱਚ ਦੁੱਖ ਬੰਦਾ ਝੱਲ ਲੈਂਦਾ ਹੁੰਦਾ, ਬੜਾ ਔਖਾ ਹੁੰਦਾ ਵਿਛੋੜਾ ਝੱਲ ਯਾਰਾ। ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਬਦਲ ਜਾਂਦੇ ਨੇ ਅਗਲੇ ਪਲ ਯਾਰਾ। ਉਹ bulleh shah ਇਸ਼ਕ ਵਿੱਚ ਰੋਗ ਲੱਗਦੇ ਨੇ, ਕਿਤੇ ਹੁੰਦਾ ਨਹੀਂ ਉਹਨਾਂ ਦਾ ਹੱਲ ਯਾਰਾ, ਕਿਤੇ ਹੁੰਦਾ ਨਹੀਂ ਉਹਨਾਂ ਦਾ ਹੱਲ ਯਾਰਾ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।